ਅਸੀਂ ਦੋਸਤੋ ਘੁੰਮਣ ਵਾਸਤੇ ਆਏ ਸੀ ਹਿਮਾਚਲ ਦੇ ਜੰਗਲਾਂ 'ਚ। ਹਿਮਾਚਲ ਦੇ ਜੰਗਲਾਂ ਦੇ ਵਿੱਚ ਸਾਨੂੰ ਸੜਕ ਦੇ ਉੱਤੇ ਆਹ ਬਾਂਸਾਂ ਦੀ ਖੇਤੀ ਮਿਲੀ ਹੈ। ਇੱਕ ਪਹਾੜੀ ਭਰਾ ਨੇ ਦੱਸਿਆ ਹੈ ਕਿ ਅਸੀਂ ਪਹਾੜਾਂ ਦੇ ਵਿੱਚ ਇਹ ਬਾਂਸਾਂ ਦੀ ਖੇਤੀ ਕਰਕੇ ਲੱਖਾਂ ਰੁਪਏ ਦਾ ਮੁਨਾਫਾ ਕਮਾਉਂਦੇ ਹਾਂ ਆਏ ਸਾਲ। ਯਾਨੀ ਕਿ ਦੋਸਤੋ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਕਿ ਇਹ ਜਿਹੜੀ ਬਾਂਸਾਂ ਦੀ ਖੇਤੀ ਹੈ, ਹਿਮਾਚਲ ਦੇ ਜੰਗਲਾਂ ਦੇ ਵਿੱਚ ਇਹ ਖੇਤੀ ਹਿਮਾਚਲ ਦੇ ਲੋਕਾਂ ਨੇ ਕੀਤੀ ਹੋਈ ਹੈ। ਹਿਮਾਚਲ ਦੇ ਵਿੱਚ ਮੱਕੀ ਦੀ ਖੇਤੀ, ਬਾਂਸ ਦੀ ਖੇਤੀ, ਹੋਰ ਪਤਾ ਨਹੀਂ ਕਿਹੜੇ-ਕਿਹੜੇ ਮਤਲਬ ਕਿ ਜਿਹੜੀਆਂ ਸਬਜ਼ੀਆਂ ਨੇ, ਜਿਹੜੇ ਫਰੂਟ ਨੇ, ਉਹਨਾਂ ਦੀ ਖੇਤੀ ਕੀਤੀ ਜਾਂਦੀ ਆ। ਪਰ ਸਭ ਤੋਂ ਜ਼ਿਆਦਾ ਸਾਨੂੰ ਇਸ ਏਰੀਏ ਦੇ ਵਿੱਚ ਇਹ ਬਾਂਸਾਂ ਦੀ ਖੇਤੀ ਮਿਲੀ ਹੈ। ਇਹ ਬਾਂਸ ਤੁਸੀਂ ਦੇਖ ਸਕਦੇ ਹੋ, 50-50 ਫੁੱਟ, 60-60 ਫੁੱਟ ਲੰਬੇ ਬਾਂਸ ਨੇ। ਹਾਈਵੇ ਦੇ ਉੱਤੇ ਇਹ ਸੜਕ ਜਿਹੜੀ ਹਾਈਵੇ, ਮਤਲਬ ਕਿ ਇਹ ਨੈਣਾ ਦੇਵੀ, ਨੱਗਲ ਡੈਮ ਤੋਂ ਜਾਂਦਾ ਵਾ, ਨੈਣਾ ਦੇਵੀ ਤੋਂ ਜਾਂਦਾ ਵਾ, ਨੱਗਲ ਡੈਮ ਨੂੰ ਹਾਈਵੇ ਜਾਂਦਾ ਆ। ਹਾਈਵੇ ਦੇ ਉੱਤੇ ਹੀ ਸਾਨੂੰ ਇਹ ਬਾਂਸਾਂ ਦੀ ਜਿਹੜੀ ਖੇਤੀ ਹੈ, ਇਹ ਦੇਖਣ ਨੂੰ ਮਿਲੀ ਹੈ। ਅਸੀਂ ਇਹਦੀ ਵੀਡੀਓ ਬਣਾ ਲਈ। ਇੱਕ ਹਿਮਾਚਲ ਭਰਾ ਕੋਲੋਂ, ਪਹਾੜੀ ਕੋਲੋਂ ਪੁੱਛਿਆ ਸੀ ਵੀ ਇਹ ਤੁਹਾਨੂੰ ਕਿੰਨਾ ਕੁ ਮੁਨਾਫਾ ਦਿੰਦੀ ਆ ਇਸ ਸਾਲ। ਉਹ ਮਿੱਤਰੋ ਲੱਖਾਂ ਰੁਪਇਆ ਇਸ ਬਾਂਸ ਦੀ ਖੇਤੀ ਤੋਂ ਕਮਾਉਂਦੇ ਨੇ ਤੇ ਨਾ ਹੀ ਇਹਦੇ 'ਚ ਕੋਈ ਪੈਸਟੀਸਾਈਡ ਯੂਜ਼ ਹੁੰਦਾ, ਸਿਰਫ ਉਹਨਾਂ ਨੇ ਖੇਤੀ ਕਰਕੇ ਇਹਦੀ ਦੇਖਭਾਲ ਕਰਨੀ ਹੁੰਦੀ ਹੈ। ਦੇਖਭਾਲ ਵੀ ਕਾਹਦੀ ਹੈ? ਬਰਸਾਤ ਉਰੇ ਪਈ ਜਾਂਦੀ ਆ, ਆਪਣੇ ਆਪ ਜਿਹੜੀ ਐਟੋਮੈਟਿਕ, ਮਤਲਬ ਕਿ ਜਿਹੜਾ ਕੁਦਰਤੀ ਹੈ, ਕੁਦਰਤ ਦੇ ਹਿਸਾਬ ਨਾਲ ਇਹਨੇ ਬਾਂਸਾਂ ਨੇ ਵੱਡੇ ਹੋ ਜਾਣਾ ਹੈ ਤੇ ਵੱਡੇ ਹੋ ਕੇ ਜਿਹੜੀ ਇਹ ਫਸਲ ਹੈ, 1 ਤੋਂ 1.5 ਸਾਲ ਦੇ ਵਿੱਚ ਜਿਹੜੀ ਇਹ ਫਸਲ ਹੈ, ਇਹ ਤਿਆਰ ਹੋ ਜਾਂਦੀ ਹੈ। ਵੀਡੀਓ ਦੋਸਤੋ ਦੱਬ ਕੇ ਸ਼ੇਅਰ ਕਰ ਦਿਓ, ਹਰ ਇੱਕ ਬੰਦੇ ਕੋਲੇ ਵੀਡੀਓ ਜਾਣੀ ਚਾਹੀਦੀ ਹੈ। ਹਿਮਾਚਲ ਦੇ ਜੰਗਲਾਂ